ਰਿਕਾਰਡਿੰਗ ਸ਼ੁਰੂ ਕਰਤੀ। ਇਸ ਵਕਤ ਅਸੀਂ ਘੱਗਰ ਦੇ ਉੱਪਰ ਮੌਜੂਦ ਹਾਂ। ਸਾਡੇ ਨਾਲ ਇੱਥੋਂ ਦੇ ਵਸਨੀਕ ਨੇ, ਉਹਨਾਂ ਤੋਂ ਜਾਣਾਂਗੇ। ਸਰ, ਕੀ ਕਹਿਣਾ ਚਾਹੋਗੇ ਇਸ ਟਾਈਮ ਮੌਜੂਦਾ ਹਾਲਾਤਾਂ ਨੂੰ ਲੈ ਕੇ?
ਮੌਜੂਦਾ ਹਾਲਾਤ ਤਾਂ ਖਰਾਬ ਹੀ ਹੈ ਜੀ ਇਸ ਟਾਈਮ, ਕਿਉਂ ਪਾਣੀ ਉੱਪਰ ਤੇ ਛੱਡਿਆ ਵਾ ਜਿਹੜਾ ਸਾਰਾ ਓਵਰਫਲੋ ਹੋ ਗਿਆ। ਨਦੀ ਨਾਲੇ ਤਕਰੀਬਨ ਸਾਰੇ ਹੀ ਪਹਿਲਾਂ ਭਰੇ ਹੋਏ ਹੈ, ਹੁਣ ਹਾਲਾਤ ਖਰਾਬ ਹੀ ਹੈ।
ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਨੁਕਸਾਨ ਦੀਆਂ ਖਬਰਾਂ ਆ ਰਹੀਆਂ ਨੇ? ਕੀ ਲੱਗਦਾ ਹੈ ਕਿ ਜੇ ਭਵਿੱਖ ਦੀ ਗੱਲ ਕਰੀਏ, ਇੱਕ ਦੋ ਦਿਨਾਂ ਵਿੱਚ ਲਗਾਤਾਰ ਮੀਂਹ ਪੈ ਜਾਂਦਾ ਤਾਂ ਹੋਰ ਕੀ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਜਿੱਥੇ ਨੂੰ ਬੰਨ੍ਹ ਟੁੱਟੇਗਾ ਜੀ। ਬਾਕੀ ਇਹ ਚਮਾਰੂ ਤੋਂ ਊਂਟਸਰ, ਜੰਡ ਮਘੌਲੀ, ਪਿਛਲੇ ਸਾਰੇ ਪਿੰਡ ਤਕਰੀਬਨ ਵਿੱਚ ਘਿਰੇ ਹੋਏ ਆ ਪਾਣੀ ਦੇ।
ਲੰਬੇ ਸਮੇਂ ਤੋਂ ਰਾਜਨੀਤਿਕ ਲੋਕ ਨੇ ਜਿਹੜੇ ਉਹ ਆਪਣੀ ਅ, ਘੱਗਰ ਦੇ ਨਾਮ ਤੇ ਵੋਟਾਂ ਲੈਂਦੇ ਆ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕੀ ਹੱਲ ਹੋਣਾ ਚਾਹੀਦਾ? ਕੀ ਬੇਨਤੀ ਕਰਦੇ ਹੋ ਪੰਜਾਬ ਸਰਕਾਰ ਨੂੰ ਜੇ ਕੇਂਦਰ ਨੂੰ?
ਵੋਟਾਂ ਲੈਂਦੇ ਤਾਂ ਹੈ ਜੀ, ਕੰਮ ਤਾਂ ਕਰਦੇ ਨਹੀਂ। ਫਿਰ ਵੋਟਾਂ ਲੈ ਕੇ ਚਲੇ ਜਾਂਦੇ, ਉਹ ਤੋਂ ਬਾਅਦ ਚੁੱਪ ਹੋ ਜਾਂਦੇ ਆ ਫਿਰ। ਕੰਮ ਤਾਂ ਕੋਈ ਵੀ ਨਹੀਂ ਕਰ ਰਿਹਾ ਹੈਗਾ।
ਅ, ਲਾਛੜੂ ਦੇ ਵਿੱਚ ਪਿਛਲੀ ਵਾਰ ਜਿੱਥੋਂ ਤੱਕ ਮੇਰੀ ਖਬਰ ਹੈ ਵੀ ਇੱਥੇ ਕੇਂਦਰ ਤੋਂ ਮੰਤਰੀ ਆਏ ਸੀਗੇ, ਅ, ਵਿਕਾਸ ਜੀ ਨੇ, ਇੱਥੋਂ ਦੇ ਹਲਕਾ ਇੰਚਾਰਜ ਨੇ, ਉਹਨਾਂ ਨੇ ਮੰਤਰੀ ਬੁਲਾਏ ਸੀਗੇ।
ਹਾਂਜੀ।
ਉਹ ਵੀ ਕਹਿ ਕੇ ਗਏ ਸੀ ਕਿ ਇਸ ਦਾ ਪ੍ਰੋਪਰ ਹੱਲ ਕੀਤਾ ਜਾਊਗਾ, ਅਸੀਂ ਇੱਕ ਸਰਵੇ ਕਰਾਂਗੇ। ਅ, ਤੁਹਾਨੂੰ ਲੱਗਦਾ ਕੁਝ ਹੋਇਆ?
ਨਹੀਂ ਜੀ, ਕੁਛ ਨਹੀਂ ਹੋਇਆ ਹੈਗਾ, ਇੱਕ ਪਰਸੈਂਟ ਵੀ ਨਹੀਂ ਕੁਛ ਹੋਇਆ ਹੈਗਾ।
ਅ, ਅ, ਤੁਸੀਂ
ਜਿਹੜੇ ਤੇਈ 'ਚ ਬੰਨ੍ਹ ਟੁੱਟੇ ਤੇ ਉਹ ਵੀ ਇਸ ਤਰ੍ਹਾਂ ਹੀ ਪਏ ਆ ਹਾਲੇ ਤੱਕ, ਉਹ ਵੀ ਨਹੀਂ ਲੱਗੇ ਹੈਗੇ।
ਪੰਜਾਬ ਸਰਕਾਰ ਨੇ ਮੁਆਵਜ਼ੇ ਦੀ ਗੱਲ ਕੀਤੀ ਸੀ, ਪਿਛਲੀ ਸਰਕਾਰ ਨੇ ਵੀ ਮੁਆਵਜ਼ਾ ਦੇਣ ਦੀ ਕੋਸ਼ਿਸ਼ ਕੀਤੀ ਸੀ। ਕੀ ਲੱਗਦਾ ਕਿੰਨਾ ਕੁ ਮੁਆਵਜ਼ਾ ਮਿਲਿਆ ਲੋਕਾਂ ਨੂੰ ਜੇ ਨੁਕਸਾਨਿਆ ਜਾਂਦਾ? ਤੇ ਜੇ ਆਪਾਂ ਇਸ ਟਾਈਮ ਮੌਜੂਦਾ ਗੱਲ ਕਰ ਲਈਏ, ਸਮਾਜ ਸੇਵੀ ਸੰਸਥਾਵਾਂ 'ਚ ਕੰਮ ਵਧੀਆ ਕਰ ਰਹੀਆਂ ਨੇ ਕਿ ਸਰਕਾਰਾਂ ਵਧੀਆ ਕਰ ਰਹੀਆਂ?
ਕੰਮ ਤਾਂ ਹਾਲੇ ਤੱਕ ਫਿਲਹਾਲ ਕਿਸੇ ਨੇ ਮੁਆਵਜ਼ਾ ਨਹੀਂ ਦਿਆ ਜੀ, ਕਹਿ ਕੇ ਚਲੇ ਜਾਂਦੇ ਆ, ਦਿਆ ਕਿਸੇ ਨੇ ਹਾਲੇ ਵੀ ਨਹੀਂ, ਦਸ ਪਰਸੈਂਟ ਵੀ ਨਹੀਂ ਕਿਸੇ ਨੇ ਮੁਆਵਜ਼ਾ ਦਿਆ। ਜਿੰਨਾ ਮਰਜ਼ੀ ਨੁਕਸਾਨ ਹੋ ਜੇ, ਕਹਿ ਕੇ ਚਲੇ ਜਾਂਦੇ ਆ ਬਸ।
ਅ, ਹੋਰ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਜ਼ਮੀਨਾਂ ਵਾਲੇ ਆ, ਅ, ਉਹਨਾਂ ਦੇ ਮੁਤਾਬਕ ਕੀ ਹੱਲ ਹੋਣਾ ਚਾਹੀਦਾ ਪ੍ਰੋਪਰ ਤੌਰ 'ਤੇ?
ਹੱਲ ਤਾਂ ਇਹੀ ਹੈ ਜੀ, ਗੌਰਮੈਂਟ ਪੈਸਾ ਦੇ ਬੰਨ੍ਹ ਬੁੰਨ ਲਾਉਣ ਵਾਸਤੇ, ਲੋਕੀ ਜ਼ਿਮੀਂਦਾਰ ਆਪ ਵੀ ਤਿਆਰ ਹੈ ਲਾਉਣ ਨੂੰ, ਪਰ ਖਰਚਾ ਚਾਹੀਦਾ। ਇਹ ਤਾਂ ਕਰਦੇ ਨੇ।
ਤੇ ਕੁਛ ਕੁਛ ਮਨਜ਼ੂਰੀਆਂ ਦੀ ਵੀ ਜੇ ਮਨ- ਸਰਕਾਰ ਆਹ ਮਨਜ਼ੂਰੀ ਦੇਵੇ ਤੇ ਅਸੀਂ ਆਹ ਕਰ ਲਈਏ, ਉਹ ਕੁਛ ਹੈ ਜਾਂ ਤੁਹਾਡੇ ਦਿਮਾਗ 'ਚ?
ਮਨਜ਼ੂਰੀ ਤਾਂ ਵੈਸੇ ਲੋਕੀ ਆਪੇ ਤਿਆਰ ਹੈ ਜੀ, ਜਿੱਥੇ ਨੁਕਸਾਨ ਹੋਵੇਗਾ ਉੱਥੇ ਤਾਂ ਪਿੰਡਾਂ ਵਾਲੇ ਆਪੇ ਤਿਆਰ ਹੈ, ਮਨਜ਼ੂਰੀ ਦੀ ਤਾਂ ਲੋੜ ਹੀ ਨਹੀਂ ਪੈਣੀ, ਪਰ ਕਰਦੀ ਨਹੀਂ ਹੈ ਗੌਰਮੈਂਟ। ਇਹ ਤਾਂ ਬਸ ਇੱਕ ਟਾਲ ਕੇ ਚੱਲੂ।
ਅ, ਜਿਵੇਂ ਜਿਵੇਂ ਕਿ ਲੋਕਾਂ ਜਿਵੇਂ ਲੋਕਾਂ ਨੇ ਕਿਹਾ, ਪਹਿਲਾਂ ਕੱਲ੍ਹ ਕਿਸੇ ਪ- ਅਧਿਕਾਰੀ ਦੀ ਗੱਲ ਸੁਣ ਰਹੇ ਸੀ ਵੀ ਜਿਹੜੇ ਖੇਤ ਨੇ, ਅ, ਜਾਂ ਤਾਂ ਜਿਹੜਾ ਘੱਗਰ ਆ ਉਹ ਖੇਤਾਂ ਦੇ ਵਿੱਚ ਦੀ ਵਗ ਰਿਹਾ ਵਾ, ਜਾਂ ਇਹ ਕਿਤੇ ਕਿਤੇ ਨਾ ਲੋਕਾਂ ਨੇ ਅ, ਮਤਲਬ ਆਪਾਂ ਘੱਗਰ ਦੀ ਜਗ੍ਹਾ ਨੂੰ ਖੇਤ ਬਣਾ ਲਿਆ। ਕੀ ਹੈ ਸੱਚਾਈ, ਕੀ ਹੈ ਜੀ?
ਸੱਚਾਈ ਤਾਂ ਇਹ ਹੈ ਜੀ, ਇਹਦੀ ਨਿਸ਼ਾਨਦੇਹੀ ਤਾਂ ਹੈ ਨਹੀਂ। ਹੁਣ ਤੱਕ ਤਾਂ ਜਿੱਥੇ ਨੂੰ ਚੱਲ ਰਹੀ ਹੈ ਠੀਕ ਹੈ, ਲੋਕੀ ਬਚਾਓ ਚਾਹੁੰਦੇ ਹੈ ਵੀ ਜਿੱਥੇ ਨੂੰ ਚੱਲ ਰਹੀ ਹੈ ਚਲੋ ਠੀਕ ਹੈ, ਜਿੱਥੇ ਬੰਨ੍ਹ ਟੁੱਟ ਗਿਆ ਉੱਥੇ ਬੰਨ੍ਹ ਲੱਗ ਜੇ, ਬਚਾਓ ਹੋ ਜੇ ਬਸ, ਇਹ ਚਾਹੁੰਦੇ ਆ ਲੋਕੀ।
ਅ, ਜਦੋਂ ਪਾਣੀ ਉਤਰਦਾ ਉਸ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਦਾ ਨੁਕਸਾਨ ਦੀ ਜਿਹੜੀ ਹੈਗੀ ਆ ਅ, ਡਰ ਬੈਠਾ ਵਾ?
ਡਰ ਤਾਂ ਇਹੀ ਹੈ ਜੀ, ਪਾਣੀ ਉਤਰ ਕੇ ਇੱਕ ਤਾਂ ਬਿਮਾਰੀ ਫੈਲਦੀ ਹੈ, ਬਾਕੀ ਹੋਰ ਨੁਕਸਾਨ ਕਾਫੀ ਹੈ ਬਹੁਤ ਜ਼ਿਆਦਾ।
ਅਤੇ ਇਹਦਾ ਕੋਈ ਹੱਲ ਤਾਂ ਹੈ ਹੀ ਨਹੀਂ ਹਾਲੇ ਤੱਕ।
ਤੇ ਜਿਹੜੇ ਐਮ ਐਲ ਏ ਘਨੌਰ ਨੇ ਅ, ਜਿਹੜਾ ਹੈਗਾ, ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਉਮੀਦ ਹੈ ਤੁਹਾਨੂੰ?
ਐਮ ਐਲ ਏ ਘਨੌਰ ਗੁਰਲਾਲ ਵੈਸੇ ਫਿਲਹਾਲ ਜ਼ੋਰ ਤਾਂ ਮਾਰ ਰਹੇ ਆ, ਦੇਖੋ ਪਾਣੀ ਉਤਰਨ ਦੇ ਬਾਅਦ ਕੀ ਹੱਲ ਕੱਢਦੇ ਆ।
ਅ, ਜੇ ਆਪਾਂ ਗੱਲ ਕਰੀਏ ਜਿਹੜੇ ਰੱਜਦੇ ਪੁੱਜਦੇ ਪਰਿਵਾਰ ਨੇ, ਉਹ ਤਾਂ ਚਲੋ ਇਸ ਅ, ਜਿਹੜੀ ਮਾਰ ਨੂੰ ਝੱਲ ਲੈਣਗੇ। ਗਰੀਬ ਤਬਕੇ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ, ਕਿਉਂਕਿ ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਨੂੰ ਸਰਕਾਰ ਮਦਦ ਕਰਨੀ ਚਾਹੀਦੀ ਹੈ ਕਿ ਨਹੀਂ?
ਦੇਖੋ ਜੀ, ਇਸ ਟਾਈਮ ਪਾਣੀ ਚੜ੍ਹਿਆ ਹੋਇਆ, ਉਸ ਟਾਈਮ ਗਰੀਬ ਅਤੇ ਅਮੀਰ ਸਾਰੇ ਤਕਰੀਬਨ ਇੱਕੋ ਹੀ ਸਾਰ ਹੈ। ਸਭ ਨੂੰ ਫਿਕਰ ਪਿਆ ਹੋਇਆ ਵੀ ਕੀ ਬਣੂਗਾ। ਜਦ ਪਾਣੀ 'ਚ ਮਕਾਨ ਡੁੱਬ ਗਿਆ, ਮਕਾਨ 'ਚ ਰਹਿੰਦਾ ਕੁਛ ਨਹੀਂ ਹੈਗਾ। ਇਹ ਗੱਲ ਹੋਈ ਹੈ।
ਸਰਕਾਰਾਂ ਨੂੰ ਜਾਂ ਐਮ ਐਲ ਏ ਘਨੌਰ ਨੂੰ ਕੋਈ ਵਿਸ਼ੇਸ਼ ਤੌਰ 'ਤੇ ਕਹਿਣਾ ਚਾਹੋਗੇ ਆਪਣੇ ਵੱਲੋਂ?
ਐਮ ਐਲ ਏ ਨੂੰ, ਗੁਰਲਾਲ ਨੂੰ ਇਹੀ ਬੇਨਤੀ ਹੈ ਜੀ, ਜੇ ਪਾਣੀ ਉਤਰ ਜੇ ਇਹਦਾ ਕੋਈ ਨਾ ਕੋਈ ਹੱਲ ਕਰਿਆ ਜਾਏ। ਜਿਹੜੇ ਬੰਨ੍ਹ ਬੁੰਨ ਖੁੱਲ੍ਹੇ ਹੈ, ਕਿਸੇ ਢੰਗ ਨਾਲ ਇਹ ਲਾਈ ਜਾਣ ਤਾਂ ਲੋਕਾਂ ਦਾ ਆਉਣ ਵਾਲੇ ਸਮੇਂ 'ਚ ਕੁਛ ਬਚਾਓ ਹੋਵੇ।
ਧੰਨਵਾਦ ਜੀ। ਹਾਂ, ਇਹ ਸਰਦਾਰ ਸਾਹਿਬ ਨੇ ਜਿਵੇਂ ਕਿ ਸਾਨੂੰ ਕਿਹਾ ਕਿ ਜੇਕਰ ਸਰਕਾਰ ਅ, ਮੌਕੇ 'ਤੇ ਅ, ਹੜ੍ਹ ਪੀੜਤਾਂ ਦਾ ਨੂੰ ਮੁਆਵਜ਼ਾ ਦੇਵੇ, ਉਹਨਾਂ ਦੀ ਮਦਦ ਕਰੇ, ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਨੁਕਸਾਨ ਦੀ ਮਾਰ ਝੱਲੀ ਜਾ ਸਕਦੀ ਹੈ, ਇਸ ਦਰਦ ਤੋਂ ਮਾੜਾ ਜਿਹਾ ਕਿਤੇ ਨਾ ਕਿਤੇ ਰਾਹਤ ਮਿਲ ਸਕਦੀ ਹੈ। Bureau report, correspondent word.